Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਤੇਰਾਂ ਸਤੰਬਰ ਦਿਨ ਸ਼ੁੱਕਰਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਕੁਝ ਰਿਪੋਰਟਸ ਆ ਰਹੀਆਂ Canada ਦੇ ਵਿੱਚ ਜਿਹੜੀਆਂ ਇਹ ਦੱਸਦੀਆਂ ਕਿ Canada ਦੇ ਵਿੱਚ ਕਿਸੇ ਵੇਲੇ ਵੀ ਅਸ਼ਾਂਤੀ ਫੈਲ ਸਕਦੀ ਹੈ, ਸਮਾਜਿਕ ਅਰਾਜਕਤਾ ਫੈਲ ਸਕਦੀ ਹੈ, ਜਾਂ ਇੱਦਾਂ ਕਹਿ ਲਓ ਕਿ ਇਹ ਬਿਲਕੁਲ ਸਮਾਜਿਕ ਅਰਾਜਕਤਾ ਫੈਲਣ ਤੋਂ ਪਹਿਲਾਂ ਵਾਲੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ, ਸਿਰਫ ਇੱਕ ਘਟਨਾ ਦੀ ਉਡੀਕ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਕੋਈ ਮਿਸ ਇਨਫੋਰਮੇਸ਼ਨ, ਕਿਤੇ ਨਾ ਕਿਤੇ ਕੋਈ ਰਿਊਮਰ, ਕਿਤੇ ਨਾ ਕਿਤੇ ਕੋਈ ਰੌਲਾ ਰੱਪਾ, ਪਰ ਇੱਕ ਟੈਨਸ਼ਨ ਜਿਹੜੀ ਤਣਾਅ ਇਸ ਵੇਲੇ ਪੂਰਾ ਚੰਗੀ ਤਰ੍ਹਾਂ ਬਣ ਚੁੱਕਿਆ। ਇਹਨੂੰ ਜੋੜ ਕੇ ਦੇਖਿਆ ਜਾ ਰਿਹਾ ਯੂਕੇ ਦੇ ਨਾਲ। ਸਮਰ ਦੇ ਵਿੱਚ ਯੂਕੇ ਦੇ ਵਿੱਚ ਦੰਗੇ ਹੋਏ ਸੀ, ਰਾਇਟਸ ਹੋਏ ਸੀ, ਜਿੱਥੇ ਇੱਕ ਮਿਸ ਇਨਫੋਰਮੇਸ਼ਨ ਸੀਗੀ, ਜਿਹਦੇ ਤੋਂ ਬਾਅਦ ਸਟੈਬਿੰਗ ਹੋ ਗਈ ਤਿੰਨ ਯੰਗ ਗਰਲਸ ਦੀ, ਤੇ ਜਿਹੜਾ ਇੱਕ ਜਿਹੜੀ ਸੀਗੀ Taylor Swift theme dance class ਸੀਗੀ ਜੁਲਾਈ ਉਨੱਤੀ ਨੂੰ, ਤੇ ਉਹਦੇ ਤੋਂ ਬਾਅਦ ਸੋਸ਼ਲ ਜਿਹੜਾ ਇੱਕ ਕਹਿ ਲਓ ਕਿ ਜਿਸ ਕਿਸਮ ਦੇ ਨਾਲ ਉੱਥੇ ਸਮਾਜਿਕ ਅਰਾਜਕਤਾ ਫੈਲੀ ਆ, ਜਿਹੜੀਆਂ ਬਹੁਤ ਸਟੇਬਲ ਡੈਮੋਕ੍ਰੇਸੀ ਸਮਝੀਆਂ ਜਾਂਦੀਆਂ ਉਹਨਾਂ ਦੇ ਵਿੱਚੋਂ ਇੱਕ ਸੀ ਜਿੱਥੇ ਕੁਝ ਹੋ ਗਿਆ। ਉੱਦਾਂ ਦਾ ਕਿਹਾ ਜਾ ਰਿਹਾ ਵੀ Canada ਦੇ ਵਿੱਚ ਵੀ ਕਿਸੇ ਵੇਲੇ ਵੀ ਹੋ ਸਕਦਾ। ਵਾਇਲੈਂਸ, ਇੱਕ ਰੇਸਿਸਟ ਅਟੈਕ, ਉਹਦੇ ਤੋਂ ਬਾਅਦ ਜਿਹੜਾ ਆਹ ਲੁੱਟ ਮਾਰ ਉੱਥੇ ਹੋਣੀ ਤੇ ਕਈ ਦਰਜਨਾਂ ਲੋਕ ਜ਼ਖਮੀ ਹੋ ਗਏ, ਪੁਲਿਸ ਦੇ ਕਿੰਨੇ ਲੋਕ ਜ਼ਖਮੀ ਹੋਏ ਆ, ਹਜ਼ਾਰ ਬੰਦੇ ਨੂੰ ਉਹਨਾਂ ਨੇ ਇੰਗਲੈਂਡ ਦੇ ਵਿੱਚ, ਉੱਥੇ ਯੂਕੇ ਦੇ ਵਿੱਚ ਅਰੈਸਟ ਕੀਤਾ ਤੇ ਹਜ਼ਾਰ ਤੋਂ ਜ਼ਿਆਦਾ ਉਹਨਾਂ ਨੇ ਚੱਕ ਕੇ ਜੇਲ੍ਹ 'ਚ ਸੁੱਟਿਆ। ਹੁਣ ਅਟੈਕਰ ਇੱਕ ਸਤਾਰਾਂ ਸਾਲ ਦਾ ਉੱਥੇ ਜਿਹੜਾ ਜਿਹਦਾ ਕਿ ਕਾਰਡਿਫ ਦੇ ਵਿੱਚ ਜਨਮ ਹੋਇਆ, ਉੱਥੇ ਦਾ ਸੀਗਾ, ਵੇਲਸ ਦੇ ਵਿੱਚ। ਗਲਤ ਨਿਊਜ਼ ਸੋਸ਼ਲ ਮੀਡੀਆ ਦੇ ਉੱਤੇ ਫੈਲ ਗਈ ਸੀ ਉੱਥੇ, ਜਿਹਦੇ 'ਚ ਇਹ ਗਿਆ ਕਿਹਾ ਗਿਆ ਸੀ ਕਿ ਜਿਹੜੇ ਮੁਸਲਮ ਅਸਾਈਲਮ ਸੀਕਰ ਸੀਗੇ ਵੀ ਉਹ ਇਹਦੇ ਵਿੱਚ ਸ਼ਾਮਲ ਸੀਗੇ। ਮਿਸ ਇਨਫੋਰਮੇਸ਼ਨ ਲਗਾਤਾਰ ਅੱਗੇ ਚਲੇ ਗਈ ਤੇ ਉਹਦੇ ਤੋਂ ਬਾਅਦ ਜਿਹੜੇ ਐਂਟੀ ਇਮੀਗ੍ਰੈਂਟ ਤੇ ਐਂਟੀ ਫੋਰਨਰ ਜਿਹੜੇ ਸੈਂਟੀਮੈਂਟ ਸੀਗੇ, ਜਾਂ ਜਿਹੜਾ ਡਰ ਸੀਗਾ ਪੋਲੀਟੀਸ਼ੀਅਨਸ ਤੇ, ਜਾਂ ਇੱਕ ਸਿਰੇ ਦੇ ਸੱਜੇ ਪੱਖੀ ਗਰੁੱਪ ਜਿਹੜੇ ਸੀਗੇ, ਉਹ ਸਾਰਾ ਕੁਝ ਸੋਸ਼ਲ ਮੀਡੀਆ ਦੇ ਉੱਤੇ ਗੱਲਬਾਤ ਜ਼ਿਆਦਾ ਹੋ ਗਈ ਤੇ ਉਹਦੇ ਨਾਲ ਹੋਇਆ ਇਹ ਕਿ ਇੱਕ ਮਤਲਬ ਬਹੁਤ ਮਾੜੀ ਵਾਇਲੈਂਸ ਯੂਕੇ ਦੇ ਵਿੱਚ, ਨਦਰਨ ਆਇਰਲੈਂਡ ਦੇ ਵਿੱਚ ਪਿਛਲੇ ਦਸਾਂ ਸਾਲਾਂ 'ਚ ਇੱਦਾਂ ਦੀ ਗੱਲਬਾਤ ਨਹੀਂ ਸੀ ਜਿਹੜੀ ਉੱਥੇ ਵਾਪਰੀ ਆ। ਹੁਣ ਜਿਹੜੇ ਸਮਾਜ ਵਿਗਿਆਨੀ ਨੇ ਉਹ ਜਦੋਂ ਸੋਸ਼ਲ ਡਾਇਨਾਮਿਕਸ ਨੂੰ ਸਮਝ ਰਹੇ ਆ ਤੇ ਉਹ ਇਹ ਦੱਸ ਰਹੇ ਆ ਕਿ Canada ਦਾ ਸਮਾਜ ਇਸ ਤਰੀਕੇ ਨਾਲ ਬਦਲਿਆ ਕਿ ਇੱਥੇ ਵੀ ਮਾਹੌਲ ਇੱਦਾਂ ਦਾ ਬਣਿਆ ਆ, ਖਾਸ ਤੌਰ ਦੇ ਉੱਤੇ ਇਮੀਗ੍ਰੈਂਟਸ ਦੇ ਵਿਰੋਧ ਦੇ ਵਿੱਚ ਇੱਕ ਇੱਕ ਜਾਣੀ ਸੋਸ਼ਲ ਮੀਡੀਆ ਦੇ ਉੱਤੇ ਕਹਿ ਲਓ ਜਾਂ ਲੋਕਾਂ ਦੇ ਵਿੱਚ ਇੱਕ ਲਹਿਰ ਚੱਲ ਰਹੀ ਹੈ। ਲੋਕ ਅਪਸੈਟ ਨੇ, ਜਿੱਦਾਂ ਕਹਿ ਲਓ ਲੋਕ ਅੱਕੇ ਬੈਠੇ ਆ, ਜਾਂ ਜਿੱਦਾਂ ਕਹਿ ਲਓ ਲੋਕਾਂ ਨੂੰ ਅਕਾ ਦਿੱਤਾ ਗਿਆ। ਇਸ ਕਿਸਮ ਦੀ ਫੇਕ ਨਿਊਜ਼ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਆ। ਇਸ ਕਿਸਮ ਦਾ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ, ਨੈਰੇਟਿਵ ਸਿਰਜਿਆ ਜਾ ਰਿਹਾ ਕਿ ਜਿਹੜੇ ਇਹ ਇਮੀਗ੍ਰੈਂਟਸ ਨੇ ਇਹਨਾਂ ਨੇ ਸਾਰਾ ਕੁਝ ਨੁਕਸਾਨ ਕਰਤਾ, ਇਹਨਾਂ ਨੇ ਕੰਮ ਲੈ ਲਿਆ। ਈਵਨ ਜਿਹੜੇ ਜਿਹੜੇ ਮਤਲਬ ਉਸ ਭਾਈਚਾਰੇ ਦੇ ਲੋਕ ਨੇ ਉਹ ਵੀ ਇਸ ਗੱਲ ਦੇ ਵਿਰੁੱਧ ਹੋਏ ਆ ਵੀ ਇਮੀਗ੍ਰੇਸ਼ਨ ਨਹੀਂ ਹੋਣੀ ਚਾਹੀਦੀ, ਜਸਟਿਨ ਟਰੂਡੋ ਦੀ ਆਲੋਚਨਾ ਹੋ ਰਹੀ ਆ। ਉਹਦੇ ਤੋਂ ਬਾਅਦ ਹੁਣ ਖਤਰਾ ਕਿੱਥੇ ਆ? ਜਿੱਥੇ ਤੇ ਇਹਨਾਂ ਦੀ ਬਹੁ ਗਿਣਤੀ ਆ, ਮੰਨ ਲਓ ਸਰੀ, ਬਰੈਂਪਟਨ, ਬੀਸੀ, ਓਨਟਾਰੀਓ, ਇਹਨਾਂ ਥਾਵਾਂ ਦੇ ਉੱਥੇ ਕੁਛ ਨਹੀਂ ਹੋ ਸਕਦਾ, ਕਿਉਂਕਿ ਆਪ ਹੀ ਬਹੁਤ ਗਿਣਤੀ 'ਚ ਨੇ ਜਿਹੜੇ ਲੋਕ ਬਾਹਰੋਂ ਆਏ ਨੇ ਜਾਂ ਦੂਜੇ ਨੇ। ਜਿੱਥੇ ਕਿਤੇ ਜਿਵੇਂ ਐਡਮਿੰਟਨ, ਕੈਲਗਰੀ ਜਾਂ ਜਿੱਥੇ ਕਿਤੇ ਉਹ ਇਲਾਕੇ ਜਿਹਨਾਂ ਉਹਨਾਂ ਤੋਂ ਵੀ ਵੱਖਰੇ ਇਲਾਕਿਆਂ ਦੇ ਵਿੱਚ ਜਿੱਥੇ ਇਹ ਗਿਣਤੀ ਘੱਟ ਆ ਇਹਨਾਂ ਦੀ, ਉੱਥੇ ਇਹ ਸਮੱਸਿਆ ਆ ਸਕਦੀ ਹੈ। ਐਡਮਿੰਟਨ ਦੇ ਵਿੱਚ ਪਿਛਲੇ ਦਿਨੀ ਇੱਕ ਨੌਜਵਾਨ ਦਾ ਜਿਹੜਾ ਕਤਲ ਹੋਇਆ ਤੇ ਉਸ ਤੋਂ ਬਾਅਦ ਉੱਥੋਂ ਦੇ ਮੇਅਰ ਨੇ ਮੰਗ ਕੀਤੀ ਸੀ ਵੀ ਇਹਨੂੰ ਹੇਟ ਕ੍ਰਾਈਮ ਦੇ ਇੰਸੀਡੈਂਟ ਵਜੋਂ ਸਮਝਿਆ ਜਾਵੇ ਜਾਂ ਇਹਦੀ ਤਫਤੀਸ਼ ਉੱਦਾਂ ਕੀਤੀ ਜਾਵੇ। ਲੋਕਾਂ ਦੇ ਵਿੱਚ ਇਸ ਕਿਸਮ ਦੀ ਸੋਸ਼ਲ ਮੀਡੀਆ ਨੇ ਭਾਵਨਾ ਪੈਦਾ ਕਰ ਦਿੱਤੀ ਆ ਜਾਂ ਜਿਹੜੀ ਟੈਨਸ਼ਨ ਕ੍ਰੀਏਟ ਹੋਈ ਆ ਸਾਰੇ ਸਮਾਜ ਦੇ ਵਿੱਚ ਇਸ ਵੇਲੇ। ਸਰਕਾਰਾਂ ਨੂੰ ਇਦਾਂ ਲੱਗਦਾ ਵੀ ਇਮੀਗ੍ਰੇਸ਼ਨ ਜ਼ਰੂਰੀ ਆ, ਕੈਨੇਡਾ ਦੇ ਵਿੱਚ ਰਹਿਣ ਵਾਲੇ ਬੰਦਿਆਂ ਨੂੰ ਇਦਾਂ ਲੱਗਦਾ ਵੀ ਸਾਡੀ ਹਰ ਸਮੱਸਿਆ ਦੇ ਲਈ ਇਮੀਗ੍ਰੈਂਟਸ ਜ਼ਿੰਮੇਵਾਰ ਨੇ, ਸਾਨੂੰ ਨੌਕਰੀਆਂ ਮਿਲਣੀਆਂ ਸੀ, ਸਾਡਾ ਸਾਰਾ ਕੁਝ ਹੋਣਾ ਸੀ, ਸਾਰਾ ਕੁਝ ਇਹ ਲੈ ਗਏ। ਅਸਲ ਹਾਲਾਤ ਇਹ ਨਹੀਂ ਆ, ਅਸਲ ਸੱਚਾਈ ਹੋਰ ਆ। ਪਰ ਜਿੰਨਾ ਕੁ ਜਿਵੇਂ ਉਹ ਹੁੰਦਾ ਨਾ ਕਿ ਸੁੱਕੇ ਘਾਹ ਦੇ ਉੱਤੇ ਤੁਸੀਂ ਬੈਠੇ ਆ ਤੇ ਤੀਲੀ ਕਿਸੇ ਨੇ ਇੱਕ ਸਿੱਟਣੀ ਤੇ ਭਾਂਬੜ ਮੱਚ ਜਾਂਦੇ ਆ, ਕੈਨੇਡਾ ਲਗਭਗ ਉਸ ਕਿਸਮ ਦੀ ਇੱਕ ਟੈਨਸ਼ਨ ਦੇ ਵਿੱਚੋਂ ਇਸ ਵੇਲੇ ਲੰਘ ਰਿਹਾ। ਕਿਤੇ ਵੀ ਇੱਕ ਗਲਤ ਖਬਰ ਆ ਗਈ, ਕਿਤੇ ਵੀ ਇੱਕ ਮਿਸ ਇਨਫੋਰਮੇਸ਼ਨ ਆ ਗਈ, ਉਸ ਚੀਜ਼ ਨੇ ਭੜਕਾਹਟ ਪੈਦਾ ਕਰ ਦੇਣੀ ਹੈ ਸਮਾਜ ਦੇ ਵਿੱਚ। ਇਹ ਗੱਲ ਕਈ ਮਾਹਰ, ਕਈ ਜਿਹੜੇ ਇਹਨੂੰ ਸਮਾਜ ਦੇ ਬਦਲਾਅ ਨੂੰ ਲਗਾਤਾਰ ਦੇਖਦੇ, ਆਬਜ਼ਰਵ ਕਰਦੇ ਆ, ਉਹ ਇਸ ਵੇਲੇ ਵਾਰਨ ਕਰ ਰਹੇ। ਉਹਦੇ 'ਚ ਇੱਕ ਗੱਲ ਤੇ ਜਿਹੜੀ ਸਭ ਤੋਂ ਵਧੀਆ ਸਮਝਣ ਵਾਲੀ ਇਹ ਆ ਕਿ ਤੁਹਾਨੂੰ ਰਿਲਾਇਬਲ ਸੋਰਸ ਤੇ ਯਕੀਨ ਕਰਨਾ ਪਊਗਾ ਕਿ ਅਸਲ ਦੇ ਵਿੱਚ ਕਿਹੜੀ ਖਬਰ ਸੱਚੀ ਆ ਜਾਂ ਕਿਹੜੀ ਝੂਠੀ ਆ, ਕੀ ਕੋਈ ਇੱਦਾਂ ਦੀ ਗੱਲਬਾਤ ਹੈਗੀ ਆ ਜਾਂ ਨਹੀਂ ਹੈਗੀ। ਵੈਸੇ ਹੀ ਤਾਂ ਨਹੀਂ, ਬਹੁਤ ਵੱਡੇ ਵੱਡੇ ਇਸ ਚੀਜ਼ ਦੇ ਨਾਲ ਮਤਲਬ ਇਤਿਹਾਸ ਦੇ ਵਿੱਚ ਬਹੁਤ ਮੰਦਭਾਗੀਆਂ ਘਟਨਾਵਾਂ ਵਾਪਰੀਆਂ। ਅਮਰੀਕਾ ਦੇ ਵਿੱਚ ਟਲਸਾ ਮੈਸੇਕਰ ਵਰਗਾ ਜਿਹੜਾ ਘਿਨਾਉਣਾ ਕੰਮ ਉੱਥੇ ਜਿਸ ਕਿਸਮ ਦੇ ਨਾਲ ਹੋਇਆ ਸੀ, ਔਰ ਇੱਕ ਛੋਟੀ ਜਿਹੀ ਮਿਸ ਇਨਫੋਰਮੇਸ਼ਨ ਕਿ ਉਹ ਉਦੋਂ ਤਾਂ ਖੈਰ ਸੋਸ਼ਲ ਮੀਡੀਆ ਵੀ ਨਹੀਂ ਸੀ ਹੁੰਦਾ ਜਦੋਂ ਦੀਆਂ ਉਹ ਟਲਸਾ ਮੈਸੇਕਰ ਹੁੰਦਾ ਸੀ, ਕਿ ਉਹ ਜਿਹੜਾ ਨੌਜਵਾਨ ਮੁੰਡਾ ਬਾਹਰ ਬੈਠਾ ਸੀ ਬਲੈਕ ਭਾਈਚਾਰੇ ਦਾ, ਤੇ ਉਹ ਵਾਸ਼ਰੂਮ ਦੇ ਲਈ ਅੰਦਰ ਬਿਲਡਿੰਗ ਦੇ ਵਿੱਚ ਜਾਂਦਾ ਤੇ ਉੱਥੇ ਇੱਕ ਕੁੜੀ ਦੀ ਉਹਨੂੰ ਹੱਥ ਵੱਜ ਜਾਂਦਾ ਉਹਦੀ ਲਿਫਟ ਜਿਹੜੀ ਐਲੀਵੇਟਰ ਦੇ ਵਿੱਚ, ਤੇ ਉਹ ਤੋਂ ਫਿਰ ਉਹ ਕਿੱਡੀ ਗੱਲ ਵੱਧਦੀ ਆ, ਉੱਥੇ ਦੰਗੇ ਫੈਲਦੇ ਆ, ਕਿੰਨੇ ਕਤਲ ਹੁੰਦੇ ਆ, ਕੀ ਕੁਛ ਉੱਥੇ ਭੰਨ ਤੋੜ ਹੁੰਦੀ ਆ, ਜਿਹੜਾ ਅੱਜ ਵੀ ਅਮਰੀਕਾ ਦੇ ਇਤਿਹਾਸ ਵਿੱਚ ਯਾਦ ਰੱਖਿਆ ਜਾਂਦਾ। ਇਹੀ ਕੁਛ ਉਹਦਾ ਇੱਕ ਵੱਖਰਾ ਤਰੀਕਾ ਜਿਹੜਾ ਜਾਂ ਉਹਦਾ ਬਦਲਿਆ ਰੂਪ ਯੂਕੇ ਦੇ ਵਿੱਚ ਅਸੀਂ ਥੋੜ੍ਹਾ ਚਿਰ ਪਹਿਲਾਂ ਆਹ ਦੇਖਿਆ ਜੋ ਕੁਛ ਉੱਥੇ ਹੋਇਆ। ਉਹਦੇ ਤੋਂ ਬਾਅਦ ਜਿਹੜੀ ਨਫ਼ਰਤ ਲੋਕਾਂ ਦੇ ਵਿੱਚ ਫੈਲ ਜਾਂਦੀ ਉਹ ਬਹੁਤ ਖਤਰਨਾਕ ਆ ਕਿ ਔਰ ਗੱਲ ਕੋਈ ਵੀ ਹੋਵੇ ਉਹਨੂੰ ਫਿਰ ਇਮੀਗ੍ਰੈਂਟਸ ਦੇ ਨਾਲ ਜੋੜ ਦਿੱਤਾ ਜਾਂਦਾ, ਜਿਹੜਾ ਕਿ ਮਾੜਾ ਆ। ਭਾਵੇਂ ਮਲਟੀਕਲਚਰਲਿਜ਼ਮ ਆ, ਇੱਥੇ ਸਾਰਾ ਕੁਛ ਆਪਣੇ ਕੋਲ ਆ, ਡਾਈਵਰਸਿਟੀ ਆ ਇੱਥੇ, ਅਸਲ ਦੇ ਵਿੱਚ ਜਿਹੜੀਆਂ ਕੰਡੀਸ਼ਨਸ ਨੇ, ਜਿਸ ਕਿਸਮ ਦੀਆਂ ਕੰਡੀਸ਼ਨਸ ਨੇ ਉੱਥੇ ਯੂਕੇ ਦੇ ਵਿੱਚ ਉਹਨੂੰ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਜਿੱਦਾਂ ਦੀ ਡੈਮੋਗ੍ਰਾਫਿਕ ਸ਼ਿਫਟ ਆ, ਜਿੱਦਾਂ ਦੀ ਜਿਹੜੀ ਨਫ਼ਰਤ ਵਧੀ ਆ, ਜਿਸ ਕਿਸਮ ਦੀ ਪੋਲਰਾਈਜੇਸ਼ਨ ਹੋਈ ਆ, ਜਿਸ ਕਿਸਮ ਦੀ ਮਿਸ ਇਨਫੋਰਮੇਸ਼ਨ ਸਪਰੈਡ ਹੋਈ ਆ, ਉਹ ਇੱਥੇ ਵੀ ਉਸੇ ਤਰ੍ਹਾਂ ਦੀ ਪੈਦਾ ਹੋ ਰਹੀ ਆ ਤੇ ਹਾਲਾਤ ਉੱਦਾਂ ਦੇ ਬਣ ਰਹੇ ਆ। ਇਹਦੇ ਨਾਲ ਜੇ ਇਸ ਇਸ਼ੂ ਨੂੰ ਸਮੇਂ ਦੇ ਉੱਤੇ ਐਡਰੈਸ ਨਾ ਕੀਤਾ ਗਿਆ, ਇਹਨਾਂ ਕੈਨੇਡਾ ਦੇ ਸ਼ਹਿਰਾਂ ਦੇ ਵਿੱਚ ਅਨਰੈਸਟ ਹੋਣੀ ਲਾਜ਼ਮੀ ਆ। ਕਿਸੇ ਵੇਲੇ ਵੀ ਇਹ ਚੀਜ਼ਾਂ ਵਾਪਰ ਸਕਦੀਆਂ ਕੈਨੇਡਾ ਦੇ ਸ਼ਹਿਰਾਂ ਦੇ ਵਿੱਚ। ਬਿਲਕੁਲ ਯੂਕੇ ਦੇ ਬੇਸ ਦੇ ਉੱਤੇ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦਾ ਇੱਕ ਇਨਫਲਕਸ ਆ, ਇੱਕ ਬਹੁਤ ਇਕੱਠੀ ਇਮੀਗ੍ਰੇਸ਼ਨ ਹੋਈ ਆ ਔਰ ਉਹ ਭਾਂਤ ਭਾਂਤ ਦੀ ਲੱਕੜੀ ਹੈ। ਇੱਥੇ ਤਰ੍ਹਾਂ ਤਰ੍ਹਾਂ ਦੇ ਦੇਸ਼ਾਂ ਤੋਂ ਲੋਕ ਇੱਥੇ ਆ ਕੇ ਵਸ ਗਏ ਆ। ਜਿਹੜਾ ਜਿਹੜਾ ਜਿਹੜੇ ਇਹਦੇ ਹਿਊਮਨ ਰਾਈਟਸ ਤੇ ਨੋਰਮਸ ਆ, ਉਹਨਾਂ ਦਾ ਵੱਖਰਾ ਰੌਲਾ ਆ। ਡਾਈਵਰਸਿਟੀ ਇੱਥੇ ਕੁਦਰਤੀ ਤੌਰ ਦੇ ਉੱਤੇ ਹੈਗੀ ਆ, ਪਰ ਇਸ ਡਾਈਵਰਸਿਟੀ ਤੇ ਦੇ ਨਾਲ ਚੈਲੰਜਸ ਵੀ ਆ। ਜਿਹੜੀ ਇੰਟੈਗ੍ਰੇਸ਼ਨ ਦੇ ਵਿੱਚ ਜਾਂ ਐਕਸੈਪਟੈਂਸ ਦੇ ਵਿੱਚ ਇਹ ਇੱਕ ਬਹੁਤ ਵੱਡਾ ਮਸਲਾ ਆ ਇੱਥੇ ਦਾ। ਕੈਨੇਡਾ ਨੇ ਲਗਭਗ ਚਾਲੀ ਲੱਖ ਬੰਦਾ ਇੱਥੇ ਸੱਦਿਆ ਦੋ ਹਜ਼ਾਰ ਪੰਜ ਤੋਂ ਬਾਅਦ, ਜਿਹਨੂੰ ਸਿਟੀਜ਼ਨਸ਼ਿਪ ਦਿੱਤੀ ਆ ਜਾਂ ਜਿਹੜੇ ਪੱਕੇ ਹੋਏ ਆ ਇੱਥੇ। ਹੁਣ ਇਹ ਵਨ ਥਰਡ ਆ ਜਿਹੜੇ, ਔਰ ਇਹ ਸਾਰੇ ਵਿੱਚੋਂ ਵਨ ਥਰਡ ਇੰਡੀਆ ਤੋਂ ਆਇਆ, ਇੰਡੀਆ, ਫਿਲੀਪੀਨ ਤੇ ਚਾਈਨਾ ਤੋਂ, ਉਹਨਾਂ ਦੇ ਵਿੱਚ ਇੰਡੀਅਨਸ ਦੀ ਮੈਜੋਰਿਟੀ ਆ। ਦੂਜੇ ਕੁਛ ਜਿਹੜੇ ਆ ਉਹ ਨਾਨ ਵਾਈਟ, ਨਾਨ ਯੂਰੋਪੀਅਨ ਜਿਹੜੇ, ਹੁਣ ਜਿਹੜੇ ਰੇਸ਼ੀਅਲ ਪਰਸੈਂਟੇਜ ਆ ਉਹ ਜ਼ਿਆਦਾ ਹੋ ਗਈ ਆ, ਟੂ ਥਰਡ ਹੋ ਗਈ ਆ ਇਮੀਗ੍ਰੈਂਟਸ ਦੀ, ਜੇ ਉਹਨੂੰ ਉੱਨੀ ਸੌ ਨੱਬੇ ਦੇ ਨਾਲ ਕੰਪੇਅਰ ਕਰਦੇ ਆ। ਨੱਬੇ ਦੇ ਵਿੱਚ ਜਿਹੜੇ ਚੁਰੰਜਾ ਪਰਸੈਂਟ ਇਮੀਗ੍ਰੈਂਟ ਸੀ ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਤੇ ਛੇ ਪਰਸੈਂਟ ਜਿਹੜੇ ਸੀਗੇ ਉਹ, ਚੁਰੰਜਾ ਪਰਸੈਂਟ ਜਿਹੜੇ ਆ ਉਹ ਇਮੀਗ੍ਰੈਂਟ ਸੀਗੇ ਯੂਰਪ ਦੇ ਵਿੱਚ ਬੋਰਨ ਸੀਗੇ ਤੇ ਛੇ ਪਰਸੈਂਟ ਇੱਥੇ ਸੀਗੇ ਆਪਣੇ ਅਮਰੀਕਾ ਦੇ ਵਿੱਚ, ਜਿਹੜਾ ਗਵਰਨਮੈਂਟ ਦਾ ਡਾਟਾ ਤੁਸੀਂ ਚੱਕ ਕੇ ਹੁਣ ਦੇਖਦੇ ਆ। ਤੇ ਜਿਹੜੀ ਰੇਸ਼ੀਅਲ ਗਰੁੱਪਸ ਨੇ, ਜਿਹੜੇ ਗਵਰਨਮੈਂਟ ਦੇ ਡਾਟੇ ਦੇ ਅਨੁਸਾਰ ਜਿਹੜੇ ਰੇਸ਼ੀਅਲ ਗਰੁੱਪਸ ਨੇ, ਉਣਾਸੀ ਪੁਆਇੰਟ ਤਿੰਨ ਪਰਸੈਂਟ ਇਮੀਗ੍ਰੈਂਟਸ ਦੇ ਪਾਪੂਲੇਸ਼ਨ ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਆ। ਹੁਣ ਜੋ ਕੁਛ ਯੂਕੇ ਦੇ ਵਿੱਚ ਹੋਇਆ, ਜਿਹੜੀ ਅਨਰੈਸਟ ਉੱਥੇ ਹੋਈ ਆ, ਜਿਹੜੀਆਂ ਪੋਲਸ ਦੱਸ ਰਹੀਆਂ, ਕੈਨੇਡਾ ਦੇ ਹਾਲਾਤ ਵੀ ਲਗਭਗ ਉੱਦਾਂ ਦੇ ਆ। ਕਿਸੇ ਵੀ ਖਬਰ ਦੀ ਪੜਤਾਲ ਕਰੋ, ਪੁੱਛੋ ਵੀ ਇਹ ਸਹੀ ਆ, ਜਿਹੜੇ ਰਿਲਾਇਬਲ ਸੋਰਸਸ ਨੇ ਉਹਨਾਂ ਦੇ ਉੱਤੇ ਜਾਓ, ਸੋਸ਼ਲ ਮੀਡੀਆ ਦੇ ਉੱਤੇ ਡਿਪੈਂਡ ਨਾ ਕਰੋ। ਬੜਾ ਕੁਛ ਇਹੋ ਜਿਹਾ ਫੈਲ ਰਿਹਾ ਜਾਂ ਫੈਲਾਇਆ ਜਾ ਰਿਹਾ ਜਿਹੜਾ ਇਸ ਸਮਾਜ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਪੈਦਾ ਕਰ ਰਿਹਾ। ਮਾਹਰ ਕਹਿੰਦੇ ਆ ਕਿ ਜੋ ਯੂਕੇ ਦੇ ਵਿੱਚ ਦੰਗੇ ਹੋਏ ਆ, ਕੈਨੇਡਾ ਬਹੁਤ ਹੀ ਦੂਰ ਨਹੀਂ, ਜੇ ਇਸ ਮਸਲੇ ਦੇ ਉੱਤੇ ਧਿਆਨ ਨਾ ਦਿੱਤਾ ਗਿਆ ਤਾਂ ਇੱਥੇ ਵੀ ਇਹ ਕੁਛ ਹੋ ਸਕਦਾ ਹੈ। ਕੈਨੇਡਾ ਦੇ ਵਿੱਚ ਹੈਲਥ ਕੈਨੇਡਾ ਨੇ ਜਿਹੜੀ ਇੱਕ ਜਾਰੀ ਕੀਤੀ ਹੈ ਔਰ ਜਿਹੜਾ ਪੱਤਰ ਜਾਰੀ ਕੀਤਾ, ਔਰ ਉਹਦੇ ਵਿੱਚ ਇਹਨਾਂ ਨੇ ਬ੍ਰੋਮੀਨੇਟਡ ਵੈਜੀਟੇਬਲ ਆਇਲ, ਜਿਹਨੂੰ ਬੀ ਵੀ ਓ ਕਹਿੰਦੇ ਆ, ਉਹਨੂੰ ਫੂਡ ਐਡਿਕਟਿਵ ਵਜੋਂ ਬੈਨ ਕਰ ਦਿੱਤਾ ਕਿਉਂਕਿ ਹੈਲਥ ਕੰਸਰਨ ਆ ਰਿਹਾ। ਬੀਵੀਓ ਨੂੰ ਬੈਨ ਕਰ ਦਿੱਤਾ ਕਿ Canada ਦੇ ਵਿੱਚ ਬੀਵੀਓ ਨੂੰ ਕਹਿੰਦੇ ਆ ਬ੍ਰੋਮੀਨੇਟਡ ਜਿਹੜਾ ਵੈਜੀਟੇਬਲ ਆਇਲ, ਬੀਵੀਓ, ਜਿਹੜਾ ਕਿ ਖਾਸ ਤੌਰ ਦੇ ਉੱਤੇ ਕੁਝ ਡਰਿੰਕਸ ਦੇ ਵਿੱਚ ਪਾਇਆ ਜਾਂਦਾ। ਬੀਵੀਓ ਪਹਿਲਾਂ ਬੈਨ ਕੀਤਾ ਗਿਆ ਬੈਨ ਕੀਤਾ ਗਿਆ ਸੀ। ਕੁਝ ਸਟੱਡੀਜ਼ ਜਿਹੜੀਆਂ ਇਹ ਦੱਸਦੀਆਂ ਕਿ ਇਹਦੇ ਨਾਲ ਹੈਲਥ ਰਿਸਕ ਹੋ ਸਕਦਾ, ਸਪੈਸ਼ਲੀ ਜਦੋਂ ਇਹਨੂੰ ਵੱਡੀ ਜ਼ਿਆਦਾ ਮਾਤਰਾ ਦੇ ਵਿੱਚ ਲੈ ਲਿਆ ਜਾਵੇ, ਤੁਹਾਡੇ ਆਰਗਨਸ ਜਿਹੜੇ ਨੇ, ਖਾਸ ਕਰ ਲਿਵਰ, ਹਾਰਟ ਜਾਂ ਥਾਇਰਾਇਡ, ਉਹਦੇ ਉੱਤੇ ਸਿੱਧਾ ਅਸਰ ਪਾਉਂਦਾ। ਬੀਵੀਓ ਹੈ ਕਿ ਕੈਮੀਕਲ ਆ ਇੱਕ, ਡਰਿੰਕਸ ਦੇ ਵਿੱਚ ਹੁੰਦਾ, ਖਾਸ ਕਰ ਜਿਹੜੀਆਂ ਸਿਟਰਸ ਫਲੇਵਰਡ ਫੂਡ ਡਰਿੰਕਸ ਹੁੰਦੀਆਂ ਉਹਨਾਂ ਦੇ ਵਿੱਚ। ਇਹਦੇ ਨਾਲ ਜਿਹੜਾ ਇਨਗਰੈਡੀਐਂਟਸ ਨੇ, ਜਿਵੇਂ ਆਇਲ ਆ, ਵਾਟਰ ਆ, ਉਹ ਉਹ ਉਸ ਕਿਸਮ ਦੀ ਇਹਦੇ ਵਿੱਚ ਇਹ ਜਿਹੜੀ ਚੀਜ਼ ਹੁੰਦੀ ਆ, ਉਹਨਾਂ ਨੂੰ ਜਿਹੜੀ ਇਹ ਸੈਪਰੇਟ ਰੱਖਦੀ ਆ। ਇਹਦੇ ਉੱਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਮਤਲਬ ਬੈਨ ਦਾ ਰੌਲਾ ਆ ਜਾਂ ਪਿਛਲੇ ਸਮੇਂ ਦੇ ਵਿੱਚ ਚੱਲ ਰਿਹਾ। ਦੂਜੇ ਦੇਸ਼ ਜਿਵੇਂ ਅਮਰੀਕਾ ਆ, ਯੂਕੇ ਆ, ਆਸਟ੍ਰੇਲੀਆ ਆ, ਨਿਊਜ਼ੀਲੈਂਡ ਆ, ਉਹਨਾਂ ਨੇ ਵੀ ਬੀਵੀਓ ਨੂੰ ਬੈਨ ਕੀਤਾ ਆ ਕਿ ਇਹ ਠੀਕ ਨਹੀਂ ਆ। ਤੇ ਇਹ ਡਿਸੀਜਨ ਜਿਹੜਾ Canada ਦਾ ਆ, ਇਹ ਵੀ ਉਹਨਾਂ ਸਾਰੇ ਜਿਹੜੇ ਵਰਲਡ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਨਾਲ ਅਲਾਈਨ ਕਰਦਾ। ਇਹਦੇ ਹੈਲਥ ਰਿਸਕ ਦੀਆਂ ਸਟੱਡੀਜ਼ ਹੋਈਆਂ ਬਹੁਤ, ਜਿਹੜੀਆਂ ਪਹਿਲੀਆਂ ਸਟੱਡੀਜ਼ ਹੋਈਆਂ ਸੀ ਐਨੀਮਲਸ ਦੇ ਵਿੱਚ, ਉਹਨਾਂ ਨੇ ਦੱਸਿਆ ਸੀ ਕਿ ਇਹਦਾ ਬੀਵੀਓ ਦਾ ਹਾਰਮਫੁਲ ਇਫੈਕਟ ਆ ਜੇ ਹਾਈ ਡੋਜ਼ ਦੇ ਵਿੱਚ ਲਿਆ ਜਾਵੇ। ਰੀਸੈਂਟ ਸਟੱਡੀਜ਼ ਜਿਹੜੀਆਂ ਉਹ ਦੱਸਦੀਆਂ ਕਿ ਰਿਸਕ ਈਵਨ ਜਿਹੜਾ ਲੋਅਰ ਡੋਜ਼ ਦਾ ਵੀ ਜ਼ਿਆਦਾ ਆ ਤੇ ਇਸ ਕਰਕੇ ਇਹਦੇ ਉੱਤੇ ਪਾਬੰਦੀ ਲਾ ਦਿੱਤੀ ਗਈ। ਹਾਲਾਂਕਿ ਇਹਦਾ ਹੈਲਥ Canada ਨੇ ਕੋਈ ਇਮੀਡੀਏਟ ਹੈਲਥ ਡੇਂਜਰ ਜਾਂ ਹੈਲਥ ਰਿਸਕ ਇਹਦਾ ਬੀਵੀਓਜ਼ ਦੇ ਨਾਲ ਨਹੀਂ ਦੱਸਿਆ, ਪਰ ਉਹ ਕਹਿੰਦੇ ਅਸੀਂ ਫਿਰ ਵੀ ਫੈਸਲਾ ਕੀਤਾ ਕਿ ਇਹਨੂੰ ਅਸੀਂ ਬੰਦ ਕਰ ਦੇਣਾ। ਜਿਹੜੇ ਸਿਟਰਸ ਫਲੇਵਰਡ ਡਰਿੰਕਸ ਹੁੰਦੀਆਂ ਜਾਂ ਜਿਵੇਂ ਐਨਰਜੀ ਡਰਿੰਕਸ ਨੇ, ਉਹਨਾਂ ਦੇ ਉੱਤੇ ਇਹਦਾ ਸਿੱਧਾ ਸਿੱਧਾ ਅਸਰ ਪੈ ਸਕਦਾ ਆ ਤੇ ਉਹਦੇ ਉਹਨੂੰ ਸਟੈਬਲਾਈਜ਼ ਕਰਨ ਦੇ ਲਈ ਇਹਦੇ ਵਿੱਚ ਬੀਵੀਓ ਪਾਇਆ ਜਾਂਦਾ। ਜਿਹੜੇ ਵੱਡੇ ਬ੍ਰਾਂਡ ਨੇ, ਜਿਨ੍ਹਾਂ ਨੇ ਪਹਿਲਾਂ ਹੀ, ਕਈਆਂ ਨੇ ਪਹਿਲਾਂ ਹੀ ਇਹਨੂੰ ਬੀਵੀਓ ਨੂੰ ਯੂਜ਼ ਕਰਨਾ ਬੰਦ ਕਰ ਦਿੱਤਾ, ਜਿਵੇਂ ਪੈਪਸੀਕੋ ਆ, ਜਿਹੜੇ ਮਾਊਂਟੇਨ ਡਿਊ ਬਣਾਉਂਦੇ ਆ ਜਾਂ ਆਹ ਗੈਟੋਰੇਡ ਬਣਾਉਂਦੇ ਆ, ਜਾਂ ਜਿਹੜਾ ਆਹ ਕੋਕਾ ਕੋਲਾ ਆ, ਜਿਹੜੇ ਫੈਂਟਾ, ਫਰੈਸਕਾ ਇਹ ਬਣਾਉਂਦੇ ਆ, ਇਹਨਾਂ ਨੇ ਪਹਿਲਾਂ ਹੀ ਇਹਨੂੰ ਬੀਵੀਓਜ਼ ਨੂੰ ਆਪਣੇ ਪ੍ਰੋਡਕਟਸ ਦੇ ਵਿੱਚੋਂ ਬਾਹਰ ਕੱਢ ਦਿੱਤਾ। ਇਹਨਾਂ ਸਾਰਿਆਂ 'ਚ ਹੀ ਪੈਂਦਾ ਇੱਦਾਂ ਦੀਆਂ ਡਰਿੰਕਸ ਦੇ ਵਿੱਚ। ਹੁਣ ਇਹਨਾਂ ਨੇ ਤਾਂ ਕੱਢ ਦਿੱਤਾ, ਕੋਕਾ ਕੋਲਾ ਨੇ ਤੇ ਪੈਪਸੀਕੋ ਨੇ, ਬਾਕੀ ਜਿਹੜੀਆਂ ਉਹਨਾਂ ਦੇ ਉੱਤੇ ਇਹਨਾਂ ਨੇ ਪੱਕੀ ਪਾਬੰਦੀ ਲਾਤੀ ਵੀ ਇਹਨੂੰ ਵਰਤਿਆ ਹੀ ਨਹੀਂ ਜਾ ਸਕਦਾ। ਕੰਪਨੀਆਂ ਨੂੰ ਇਹਨਾਂ ਨੇ ਦੱਸਿਆ ਕਿ ਤੀਹ ਅਗਸਤ ਵੀਹ ਸੌ ਪੱਚੀ ਤੱਕ ਤੁਸੀਂ ਕੋਈ ਵੀ ਇਹਨੂੰ ਰੀਫਾਰਮੂਲੇਟ ਕਰ ਲਓ, ਇਹਦਾ ਫਾਰਮੂਲਾ ਹੋਰ ਬਣਾ ਲਓ ਤੇ ਇਹਨੂੰ ਸਾਰੇ ਕੁਝ ਨੂੰ ਰੀਲੇਬਲ ਕਰਕੇ ਮਾਰਕੀਟ ਦੇ ਵਿੱਚ ਲਿਆਓ ਤੇ ਜਿਹੜੇ ਕਿ ਬਿਲਕੁਲ ਨਵੇਂ ਰੂਲਸ ਦੇ ਨਾਲ ਇਹ ਚੱਲਦਾ ਹੋਵੇ। ਇਹਦੇ ਵਿੱਚ ਇਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਲੇਬਲਿੰਗ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ, ਜ਼ਰੂਰੀ ਹੈ। ਟਰਾਂਜੀਸ਼ਨ ਪੀਰੀਅਡ ਜਦੋਂ ਤੱਕ ਖਤਮ ਹੁੰਦਾ ਆ, ਕੋਈ ਵੀ ਪ੍ਰੋਡਕਟ ਜਿਹੜਾ ਬੀਵੀਓ ਯੂਜ਼ ਕਰ ਰਿਹਾ Canada ਦੇ ਵਿੱਚ, ਇਹਦੇ ਉੱਤੇ ਲਿਖਿਆ ਹੋਣਾ ਚਾਹੀਦਾ ਕਿ ਇਹਦੇ ਅੰਦਰ ਬੀਵੀਓ ਆ ਤੇ ਉੱਥੇ ਪਤਾ ਲੱਗੂਗਾ ਕਿ ਬੀਵੀਓ ਹੈ ਕਿੰਨਾ ਖਤਰਨਾਕ। ਸੋ ਇੱਕ ਜਿਹੜਾ ਉਹਦੇ ਵਿੱਚ ਪਾਉਣ ਵਾਲਾ ਕੈਮੀਕਲ ਜਿਹੜਾ ਕਿ ਖਤਰਨਾਕ ਦੱਸਿਆ ਜਾ ਰਿਹਾ। ਅਮਰੀਕਾ ਦੇ ਵਿੱਚ ਜਿਹੜੀ Food and Drug Administration F D A ਆ, ਉਹਨਾਂ ਨੇ ਵੀ ਬੀਵੀਓ ਨੂੰ ਦੋ ਅਗਸਤ ਨੂੰ ਬੈਨ ਕਰ ਦਿੱਤਾ ਸੀ ਤੇ ਹੈਲਥ ਕੈਨੇਡਾ ਨੇ ਲੱਗਦਾ ਉਹਨਾਂ ਨੂੰ ਵੀ ਫੋਲੋ ਕੀਤਾ ਤੇ ਇਹਨਾਂ ਨੇ ਵੀ ਇਹਦੇ ਉੱਤੇ ਫੈਸਲਾ ਲੈ ਲਿਆ ਤੇ ਇਹਨੂੰ ਕਰ ਦਿੱਤਾ। ਬੀਵੀਓ ਇੱਕ ਵੈਜੀਟੇਬਲ ਆਇਲ ਆ ਜਿਹੜਾ ਬ੍ਰੋਮੀਨ ਇੱਕ ਕੈਮੀਕਲ ਹੁੰਦਾ, ਉਹਦੇ ਨਾਲ ਟਰੀਟ ਕੀਤਾ ਜਾਂਦਾ ਤੇ ਬ੍ਰੋਮੀਨ ਇਹਦੀ ਅਰਥ ਦੀ ਕਰਸਟ ਦੇ ਵਿੱਚ ਤੇ ਸੀ ਵਾਟਰ ਦੇ ਵਿੱਚ ਆਮ ਤੌਰ ਦੇ ਉੱਤੇ ਪਾਇਆ ਜਾਂਦਾ। ਫੂਡ ਐਡਿਕਟਿਵ ਆ, ਉਹਦੇ ਵਿੱਚ ਐਡ ਕੀਤਾ ਜਾਂਦਾ ਆ। ਤੇ ਬੀਵੀਓ ਦਾ ਕੰਸਰਨ ਜਿਹੜਾ ਬਹੁਤ ਵੱਡਾ ਆ ਕਿ ਇਹਦੀਆਂ ਰਿਪੋਰਟਸ ਬਹੁਤ ਆਈਆਂ ਕਿ ਹਿਊਮਨ ਆਰਗਨਸ ਦੇ ਉੱਤੇ ਇਹਦਾ ਕਾਫੀ ਜ਼ਿਆਦਾ ਜਿਹੜਾ ਅਸਰ ਆ ਉਹ ਪੈਂਦਾ ਆ। ਤੇ ਹੁਣ ਇਹਨੂੰ ਇਹਨਾਂ ਨੇ ਉਹਦੀ ਮਾਤਰਾ, ਪਹਿਲਾਂ ਕਹਿੰਦੇ ਸੀ ਜ਼ਿਆਦਾ ਮਾਤਰਾ ਦੇ ਨਾਲ ਨੁਕਸਾਨ ਹੁੰਦਾ, ਹੁਣ ਜਿਹੜੀ ਇਹਨਾਂ ਨੇ ਦੱਸਿਆ ਸੀ ਕਿ ਇਹਦੇ ਨਾਲ ਥੋੜ੍ਹੀ ਮਾਤਰਾ ਦੇ ਨਾਲ ਵੀ ਨੁਕਸਾਨ ਹੁੰਦਾ, ਇਸ ਕਰਕੇ Canada ਦੇ ਵਿੱਚ ਇਹਨੂੰ ਬੈਨ ਕਰ ਦਿੱਤਾ ਗਿਆ। ਕੋਕਾ ਕੋਲਾ ਜਿਹੜਾ ਕਿ ਫੈਂਟਾ, ਫਰੈਸਕਾ, ਡਾਈਟ ਕੋਕ ਬੜੀਆਂ ਪਪੂਲਰ ਡਰਿੰਕਸ ਨੇ ਇਹਨਾਂ ਦੀਆਂ, ਉਹਨਾਂ ਨੇ ਪਹਿਲਾਂ ਹੀ ਆਪਣੇ ਪ੍ਰੋਡਕਟਸ ਦੇ ਵਿੱਚੋਂ ਇਹਨੂੰ ਬਾਹਰ ਕੱਢ ਦਿੱਤਾ ਸੀ। ਸੋ ਹੁਣ ਬਾਕੀਆਂ ਨੂੰ ਵੀ ਕਰਨਾ ਪਊਗਾ ਤੇ ਇਹਦੇ ਤੇ ਪੱਕੀ ਪਾਬੰਦੀ ਲਾ ਦਿੱਤੀ ਗਈ। ਅੰਟੈਰੀਓ ਦੇ ਵਿੱਚ ਇੱਕ ਔਰਤ ਆ, ਉਹਨੇ ਜਿਹੜੇ ਗਟਰ ਗਾਰਡ ਇੰਸਟਾਲ ਕਰਾਉਣੇ ਸੀ ਆਪਣੇ ਉੱਤੇ ਕਿ ਜਿਹੜੇ ਪੱਤੇ ਹੁੰਦੇ ਆ ਜਾਂ ਹੋਰ ਚੀਜ਼ਾਂ ਆ ਉਹ ਉਹਨੂੰ ਰੋਕਣ ਨਾ ਉੱਤੇ ਛੱਤ ਦੇ ਉੱਤੇ, ਤੇ ਉਹਦੇ ਲਈ ਕਰਨਾ ਸੀ ਉਹਨਾਂ ਨੇ। ਸੋ ਉਹਨੇ ਇੱਕ ਕੰਪਨੀ ਨੂੰ ਹਾਇਰ ਕਰ ਲਿਆ। ਵੈਬਸਾਈਟ ਸੀਗੀ ਇਹਨਾਂ ਦੀ bark dot com, B A R K dot com. ਇਸ ਕੰਪਨੀ ਤੋਂ ਲੱਭਿਆ, ਕੰਪਨੀ ਨੂੰ ਹਾਇਰ ਕਰ ਲਿਆ। ਦੋ ਬੰਦੇ ਉਸ ਕੰਪਨੀ ਦੇ ਉੱਥੇ ਆਏ ਤੇ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਚਿਮਨੀ ਆ ਇਹ ਲਗਭਗ ਡਿੱਗਣ ਵਾਲੀ ਆ ਤੇ ਤੁਹਾਡਾ ਤਾਂ ਸਾਰੀ ਰੂਫ ਖਰਾਬ ਹੋ ਚੁੱਕੀ ਆ, ਬਹੁਤ ਮਾੜੀ ਹਾਲਤ ਦੇ ਵਿੱਚ ਆ, ਵੀ ਅਸੀਂ ਇਹ ਗਟਰ ਗਾਰਡ ਤੇ ਲਾਵਾਂਗੇ, ਪਰ ਉਹ ਤੋਂ ਪਹਿਲਾਂ ਤੁਹਾਡੀ ਛੱਤ ਇੰਨੀ ਜ਼ਿਆਦਾ ਖਰਾਬ ਆ ਵੀ ਇਹ ਡਿੱਗ ਸਕਦੀ ਆ। ਹੁਣ ਉਹ ਡਰ ਗਈ ਔਰਤ। ਉਹਨੇ ਕਿਹਾ ਵੀ ਇਹਨੂੰ ਮਤਲਬ ਉਹ ਕਹਿੰਦੇ ਵੀ ਕਿਸੇ ਵੇਲੇ ਵੀ ਤੁਹਾਡਾ ਹਾਊਸ ਕੋਲੈਪਸ ਕਰ ਸਕਦਾ ਆ, ਤੇ ਉਹਨੂੰ ਫੋਟੋ ਦਿਖਾਈਆਂ ਕੁਛ ਕਿ ਆਹ ਦੇਖੋ ਫੋਟੋ ਤੁਹਾਡੀ ਛੱਤ ਦੇ ਉੱਤੇ ਕਿਸ ਤਰੀਕੇ ਦੇ ਨਾਲ ਜਿਹੜੇ ਬੀਮਸ ਆ ਉਹ ਖਰਾਬ ਹੋ ਚੁੱਕੇ ਆ। ਤੇ ਉਹ ਮਤਲਬ ਉਹਨੂੰ ਕਿਹਾ ਵੀ ਤੁਸੀਂ ਜਿੰਨੀ ਜਲਦੀ ਹੋ ਸਕਦਾ ਕਾਰਵਾਈ ਕਰੋ, ਨਹੀਂ ਤੇ ਤੁਹਾਡੀ ਛੱਤ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਹੁਣ ਉਹ ਔਰਤ ਇੱਦਾਂ ਤਾਂ ਹੈ ਨਹੀਂ ਵੀ ਪੌੜੀ ਚੜ੍ਹ ਕੇ ਤੇ ਉੱਤੇ ਛੱਤ ਦੇ ਉੱਤੇ ਦੇਖਿਆ ਵੀ ਉੱਥੇ ਜਾ ਨਹੀਂ ਸਕਦੀ। ਉਹਨੇ ਕਿਹਾ ਵੀ ਕੰਪਨੀ ਆਈ ਆ, ਕੰਮ ਮੈਂ ਕਿਸੇ ਹੋਰ ਸੱਦੀ ਸੀ, ਪਰ ਇਹਨਾਂ ਨੇ ਨਾਲ ਉਹ ਵੀ ਚੀਜ਼ ਦੇਖ ਲਈ ਆ। ਤੇ ਉਹਨੇ ਉਹਨਾਂ ਨੂੰ ਪੁੱਛਿਆ ਵੀ ਇਹਦਾ ਹੁਣ ਕੀਤਾ ਕੀ ਜਾਵੇ। ਉਹ ਕਹਿੰਦੇ ਵੀ ਇੱਕ ਲੱਖ ਅਠਵੰਜਾ ਹਜ਼ਾਰ ਡਾਲਰ ਇਹਦੇ ਤੇ ਲੱਗਣਾ ਤੇਰੀ ਛੱਤ ਬਦਲਣ ਦੇ ਉੱਤੇ, ਤੇ ਤੁਸੀਂ ਸਾਨੂੰ ਇਹ ਪੈਸੇ ਅਪਫਰੰਟ ਦਿਓ, ਸਾਰੇ ਐਡਵਾਂਸ ਪੇ ਕਰ ਦਿਓ ਫੁੱਲ ਅਮਾਊਂਟ, ਤੇ ਫਿਰ ਅਸੀਂ ਇਹਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਾਂਗੇ। ਹੁਣ ਉਹਦਾ ਬੇਟਾ ਸੀਗਾ ਜਿਹੜਾ ਡਾਇਲਨ, ਉਹਨੇ ਬਾਅਦ ਦੇ ਵਿੱਚ ਜਾ ਕੇ ਜਦੋਂ ਕਿਤੇ ਨਾ ਕਿਤੇ ਉਹਨਾਂ ਨੂੰ ਸ਼ੱਕ ਪਈ, ਉਹਨਾਂ ਨੇ ਉਹਨੂੰ ਰਿਵਰਸ ਇਮੇਜ ਸਰਚ ਕੀਤਾ ਵੀ ਇਹ ਜਿਹੜੀਆਂ ਤਸਵੀਰਾਂ ਦਿੱਤੀਆਂ ਸਾਨੂੰ ਹੈ ਕੀ ਆ।
ਜਿਹੜੀਆਂ ਜਿਹੜੀ ਜੇ ਦਿਖਾਈਆਂ ਵੀ ਤੁਹਾਡੀ ਛੱਤ ਦੀਆਂ ਆਹ ਤਸਵੀਰਾਂ ਨੇ, ਉੱਥੇ ਪਤਾ ਲੱਗਿਆ ਵੀ ਇਹ ਸਕੈਮ ਆ। ਉਹ ਟੈਕਸਸ ਦੀ ਕਿਸੇ ਰੂਫਿੰਗ ਵੈਬਸਾਈਟ ਤੋਂ ਲਈਆਂ ਗਈਆਂ ਤਸਵੀਰਾਂ ਜਿਹੜੀਆਂ ਦਿਸੀਆਂ ਤੇ ਉਹਨਾਂ ਨੇ ਫਿਰ ਹੁਣ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਸ਼ੱਕ ਪੈ ਗਈ ਵੀ ਇਹ ਤੇ ਸਾਡੇ ਨਾਲ ਤੇ ਘਪਲਾ ਹੋ ਗਿਆ। ਹੁਣ ਜਦੋਂ ਕੰਪਨੀ ਨੂੰ ਫੋਨ ਕਰ ਰਹੇ ਆ ਤੇ ਉਹ ਕਹਿੰਦੇ ਜੀ ਅਸੀਂ ਨਹੀਂ ਆ ਸਕਦੇ ਕਿਉਂਕਿ ਤੁਹਾਡਾ ਘਰ ਜਿਹੜਾ ਬਹੁਤ ਡੇਂਜਰਸ ਆ। ਹੁਣ ਉਹਨਾਂ ਨੇ ਜਿਹੜੀ ਕਿਉਂਕਿ ਰੂਫ ਸ਼ਿੰਗਲਸ ਉੱਥੋਂ ਲਾਹ ਦਿੱਤੇ ਤੇ ਜਦੋਂ ਮੀਂਹ ਜ਼ਿਆਦਾ ਹੋਇਆ ਤੇ ਘਰ ਦੇ ਵਿੱਚ ਤੇ ਪਾਣੀ ਪਾਣੀ ਹੋ ਗਿਆ। ਇੰਸ਼ੋਰੈਂਸ ਕੰਪਨੀ ਜਿਹੜੀ ਆ ਉਹਨੂੰ ਜਿਹੜੀ ਉਹਨੂੰ ਟਾਪਸ ਦੇ ਨਾਲ ਕਵਰ ਕਰਨਾ ਪਿਆ ਕਿ ਹੋਰ ਡੈਮੇਜ ਇਸ ਚੀਜ਼ ਦਾ ਨਾ ਹੋਵੇ। ਸੋ ਜਿਹੜੇ ਉਹਨਾਂ ਨੇ ਲਗਭਗ ਇੱਕ ਲੱਖ ਅਠਵੰਜਾ ਹਜ਼ਾਰ ਦਾ ਨੁਕਸਾਨ ਕਰਾ ਲਿਆ ਉਹਦੇ ਘਰ ਦੇ ਵਿੱਚ, ਤੇ ਜੋ ਮਤਲਬ ਉਹ ਆਪਣੀ ਮਸ਼ੀਨ ਉਹਨੇ ਮਸ਼ੀਨ ਲਿਆ ਕੇ ਤੇ ਘਰ ਦੇ ਵਿੱਚੋਂ ਪਾਣੀ ਤੇ ਉਹਨੂੰ ਜਿਸ ਤਰੀਕੇ ਦੇ ਨਾਲ ਡਰਾਈ ਕਰਨਾ ਪਿਆ, ਤੇ ਕੰਪਨੀ ਜਿਹੜੀ ਆ ਉਹ ਅਨਰੀਚੇਬਲ ਆ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਤੇ ਲੈਸਨ ਇਹਦੇ ਉੱਤੋਂ ਇਹ ਮਿਲਦਾ, ਸਿੱਖਿਆ ਇਹ ਆ ਕਿ ਜਿਹੜੀਆਂ ਕੰਪਨੀ ਨੂੰ ਵੈਰੀਫਾਈ ਕਰੋ ਉਹਨਾਂ ਦਾ ਫਿਜ਼ੀਕਲ ਐਡਰੈਸ ਰਿਸਰਚ ਦੇ ਥਰੂ, ਕਿਸੇ ਨੂੰ ਵੀ ਪੈਸੇ ਨਾ ਦਿਓ। ਛੱਤਾਂ ਦੇ ਕਈ ਕਿਸਮ ਦੇ ਨੁਕਸਾਨ ਪਹਿਲਾਂ ਵੀ Canada ਦੇ ਵਿੱਚ, ਖਾਸ ਕਰ ਅੰਟਾਰੀਓ ਦੇ ਵਿੱਚ ਹੋ ਚੁੱਕੇ ਆ। ਬੰਦਾ ਤੁਹਾਡੇ ਘਰ ਦੇ ਵਿੱਚ ਆਉਂਦਾ, ਆ ਕੇ ਕਹਿੰਦਾ ਜੀ ਗੁਆਂਢੀਆਂ ਨੇ ਸਾਨੂੰ ਸੱਦਿਆ ਸੀ ਆਪਣੀ ਛੱਤ ਠੀਕ ਕਰਨ ਦੇ ਲਈ, ਅਸੀਂ ਆਹ ਡਰੋਨ ਲਾ ਕੇ ਦੇਖਿਆ ਤੇ ਜਦੋਂ ਉਹ ਛੱਤ ਸਾਡਾ ਡਰੋਨ ਚੱਲਦਾ ਚੱਲਦਾ ਤੁਹਾਡੀ ਛੱਤ ਦੇ ਉੱਤੇ ਆ ਗਿਆ, ਤੁਹਾਡੀ ਛੱਤ 'ਤੇ ਜਿਹੜਾ ਹੋਲ ਹੋਏ ਆ ਉੱਤੇ ਤੇ ਬਹੁਤ ਮਾੜੀ ਹਾਲਤ ਹੈ, ਤਾਂ ਡਿੱਗ ਜਾਣੀ ਹੈ। ਤੇ ਜਦੋਂ ਉਹ ਕਹਿੰਦੇ ਡਿੱਗ ਜਾਣੀ ਆ ਵੀ ਇਸ ਕਰਕੇ ਤੁਸੀਂ ਠੀਕ ਕਰਾ ਲਓ, ਬਾਅਦ ਦੇ ਵਿੱਚ ਉਹਨਾਂ ਤੋਂ ਪੈਸੇ ਲੈ ਕੇ ਰਫੂ ਚੱਕਰ ਹੋ ਗਿਆ, ਮੁੜ ਕੇ ਆਏ ਨਹੀਂ ਤੇ ਘਰ ਵਾਲਿਆਂ ਦਾ ਨੁਕਸਾਨ ਹੋ ਗਿਆ। ਸੋ ਕਿਸੇ ਵੀ ਬੰਦੇ ਨੂੰ ਇਹ ਰੂਫ ਸਕੈਮ ਬਹੁਤ ਜ਼ਿਆਦਾ ਹੋਇਆ ਅੰਟੈਰੀਓ ਦੇ ਵਿੱਚ, ਪੈਸੇ ਦੇਣ ਤੋਂ ਪਹਿਲਾਂ ਚੈੱਕ ਜ਼ਰੂਰ ਕਰ ਲਓ ਵੀ ਇਹ ਸਹੀ ਆ ਜਾਂ ਨਹੀਂ। ਇੱਕ ਦੋਸਤੋ ਹੋਰ ਮਾਮਲਾ ਨਿਊ ਵੈਸਟਮਿਨਸਟਰ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਹਮਣੇ ਆਇਆ, ਜਿਹੜੀ ਕੰਸਟਰਕਸ਼ਨ ਦੀ ਆਵਾਜ਼ ਕਿਤੇ ਆ ਰਹੀ ਸੀ ਘਰ ਦੇ ਵਿੱਚ, ਟੈਨੈਂਟਸ ਜਿਹੜੇ ਰਹਿੰਦੇ ਸੀ ਵੈਸਟਮਿਨਸਟਰ ਬੀਸੀ ਬਿਲਡਿੰਗ ਦੇ ਵਿੱਚ। ਇੱਥੇ ਨਾ ਘਰ ਮਿਲਦੇ ਨਹੀਂ ਅਸਲ ਦੇ ਵਿੱਚ, ਥੋੜ੍ਹੇ ਆ ਜਾਂ ਜਾਂ ਮਹਿੰਗੇ ਮਿਲਦੇ ਆ ਕਿਰਾਏ ਦੇ ਉੱਤੇ, ਔਰ ਜਿਹੜੇ ਘਰਾਂ ਵਾਲੇ ਆ ਉਹਨਾਂ ਦਾ ਲਾਲਚ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇੱਕ ਦੋ ਇੱਕ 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 ਕਮਰਾ ਆ ਤਾਂ ਉਹਦੇ ਕਿਸੇ ਨਾ ਕਿਸੇ ਤਰ੍ਹਾਂ ਵਿੱਚ ਲਾ ਕੇ ਤੇ ਦੋ ਬਣਾ ਲਓ ਤੇ ਦੋ ਬਣਾ ਕੇ ਦੋ ਕਿਰਾਏ ਦੇ ਉੱਤੇ ਚਾੜ੍ਹ ਦਿਓ। ਇੱਦਾਂ ਹੀ ਇੱਕ ਬੀਸੀ ਇੱਥੇ ਵੈਸਟਮਿਨਸਟਰ ਦੀ ਬਿਲਡਿੰਗ ਦੇ ਵਿੱਚ ਕਰਨ ਦਾ ਯਤਨ ਕੀਤਾ ਜਾ ਰਿਹਾ ਸੀ ਤੇ ਹੁਣ ਇਹ ਮਾਮਲਾ ਜਿਹੜਾ ਰੌਲੇ ਗੋਲੇ ਦੇ ਵਿੱਚ ਪੈ ਗਿਆ। ਥੱਲੇ ਮਤਲਬ ਲਾਊਡ ਕੰਸਟਰਕਸ਼ਨ ਦੀ ਆਵਾਜ਼ ਆ ਰਹੀ ਸੀ ਤੇ ਅਪਾਰਟਮੈਂਟ ਦੇ ਵਿੱਚ ਇੱਕ ਜਿਹੜਾ ਟੈਨੈਂਟ ਸੀਗਾ ਐਲਨ ਹਿੱਲ ਉਹਦਾ ਨਾਂ ਆ, ਉਹਨੂੰ ਇੱਦਾਂ ਲੱਗਿਆ ਕਿ ਇੱਕ ਬੈੱਡਰੂਮ ਦਾ ਅਪਾਰਟਮੈਂਟ ਨੂੰ ਕਨਵਰਟ ਕਰਕੇ ਤਿੰਨ ਬੈੱਡਰੂਮ ਦੇ ਵਿੱਚ ਬਣਾਇਆ ਜਾ ਰਿਹਾ, ਤਿੰਨ ਬੈੱਡਰੂਮ ਦੇ ਯੂਨਿਟ ਦੇ ਵਿੱਚ ਬਣਾਇਆ ਜਾ ਰਿਹਾ, ਉਹਦੇ 'ਚ ਟੈਂਪਰੇਰੀ ਵਾਲਸ ਰੱਖ ਕੇ ਤੇ ਐਕਸਟਰਾ ਟੀਵੀ ਰੱਖ ਕੇ। ਜਿਹੜੀ ਫੇਸਬੁੱਕ ਐਡ ਆ ਉਸ ਰੂਮਸ ਦੇ ਲਈ, ਇੱਕ ਹੋਰ ਟੈਨੈਂਟ ਜਿਹੜਾ ਕੀਥ ਕਾਰਡਲ ਆ, ਉਹਨੂੰ ਇਹ ਲੱਗਿਆ ਆਨਲਾਈਨ ਐਡ ਦੱਸ ਰਹੀ ਆ ਕਿ ਜਿਹੜੇ ਰੂਮਸ ਇੱਥੇ ਰੈਂਟ ਦੇ ਉੱਤੇ ਨੇ ਇਸੇ ਬਿਲਡਿੰਗ ਦੇ ਵਿੱਚ, ਜਿਹਦੇ ਨਾਲ ਉਹਨੂੰ ਹੁਣ ਖਤਰਾ ਇਹ ਪੈਦਾ ਹੋ ਗਿਆ ਸਿਕਿਉਰਿਟੀ ਦਾ।
ਜਿਹੜੇ ਟੈਨੈਂਟਸ ਨੇ, ਉਹਨਾਂ ਨੇ ਸਿਟੀ ਨੂੰ ਕੰਟੈਕਟ ਕੀਤਾ ਵੀ ਭਾਈ ਦੇਖੋ ਇੱਥੇ ਕੀ ਹੋ ਰਿਹਾ, ਇੱਕ ਰੂਮ ਦੇ ਤਿੰਨ ਰੂਮ ਬਣ ਰਹੇ ਆ। ਸਿਟੀ ਨਿਊ ਵੈਸਟਮਿੰਸਟਰ ਦੇ ਵਿੱਚ ਉਹ ਗਏ ਆ ਤੇ ਜਿਹੜੀ ਵੀ ਇੱਥੇ ਇਲੀਗਲ ਕੰਸਟਰਕਸ਼ਨ ਆ ਜਾਂ ਇੱਥੇ ਉਹ ਕੁਝ ਹੋ ਰਿਹਾ। ਸਿਟੀ ਨੇ ਯੂਨਿਟਸ ਨੂੰ ਇੰਸਪੈਕਟ ਕੀਤਾ, ਉਹਨੂੰ ਦੇਖਿਆ ਜੁਲਾਈ ਦੇ ਵਿੱਚ, ਤੇ ਸਿਟੀ ਕਹਿੰਦੀ ਆ ਕਿ ਇਹ ਜਿਹੜੇ ਉਹਨਾਂ ਨੇ ਇਨਸਪੈਕਸ਼ਨ ਕੀਤੀ ਆ, ਕੋਈ ਐਵੀਡੈਂਸ ਨਹੀਂ ਇੱਥੇ ਵੀ ਕੋਈ ਸਬ ਡਿਵੀਜ਼ਨ ਹੋਈ ਜਾਵੇ ਜਾਂ ਇੱਥੇ ਕੋਈ ਗੈਰ ਕਾਨੂੰਨੀ ਕੰਮ ਕੀਆ ਹੋਵੇ। ਹੁਣ ਇੱਥੋਂ ਸਮੱਸਿਆ ਕੀਤਾ ਹੋਵੇ, ਇੱਥੋਂ ਸਮੱਸਿਆ ਸ਼ੁਰੂ ਹੋ ਗਈ ਆ। ਟੈਨੈਂਟ ਜਿਹੜੇ ਨੇ ਫਰਸਟ੍ਰੇਟਡ ਨੇ, ਉਹ ਕਹਿ ਰਹੇ ਆ ਕਿ ਸਿਟੀ ਆਪਣਾ ਕੰਮ ਠੀਕ ਤਰੀਕੇ ਦੇ ਨਾਲ ਨਹੀਂ ਕਰ ਰਹੀ, ਜਿਹੜੀਆਂ ਵੀ ਉਹ ਕਹਿ ਰਹੇ ਆ ਕਿ ਇਨਸਪੈਕਸ਼ਨ ਦੇ ਦੌਰਾਨ ਕੋਈ ਵਾਇਲੇਸ਼ਨ ਹੈ ਨਹੀਂ। ਅਸਲ ਦੇ ਵਿੱਚ ਇਹ ਹੈਗਾ ਲੈਂਡਲੋਰਡ ਜਿਹੜੇ ਆ ਬਿਲਡਿੰਗ ਦੀ ਮੈਨੇਜ ਕਰਦੀ ਹੈ ਕੰਪਨੀ ਕੈਪਰੀਟ, ਜਿਹੜੀ ਉਹ ਸਾਰੇ ਯੂਨਿਟ ਤੇ ਸੇਫਟੀ ਤੇ ਉਹ ਦੇਖਦੇ ਆ ਲੀਗਲ ਸਟੈਂਡਰਡਸ ਨੂੰ। ਉਹ ਹੁਣ ਇਸ ਇਸ਼ੂ ਨੂੰ ਮਿਸ ਕਮਿਊਨੀਕੇਸ਼ਨ ਕਹਿ ਰਹੇ ਆ। ਅਗਲੀ ਜਾਂਚ ਇਹਦੇ 'ਚ ਚੱਲ ਰਹੀ ਹੈ। ਮਾਮਲਾ ਹਜੇ ਤੱਕ ਜਿਹੜਾ ਰੌਲੇ ਗੋਲੇ ਦੇ ਵਿੱਚ ਦੱਸਿਆ ਜਾ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।